ਪਹਿਲਾਂ ਤੇ ਜੀ ਸਾਰਿਆਂ ਨੂੰ ਮੇਰੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਨਾ ਸੋਇਆਬੀਨ ਦੇ ਮਨਚੂਰੀਅਨ ਬਣਾਉਣ ਲੱਗੇ ਆਂ। ਸੋਇਆਬੀਨ ਦੇ ਮਨਚੂਰੀਅਨ ਬਣਾਉਣ ਲੱਗੇ ਆਂ, ਜਿਹਦੇ ਵਾਸਤੇ ਇੱਕ ਗਲਾਸ ਪਾਣੀ ਲਿਆ ਤੇ ਉਬਾਲਣੇ ਰੱਖਿਆ। ਅੱਧੀ ਕੌਲੀ ਮੈਂ ਨਾ ਸੋਇਆਬੀਨ ਦੀਆਂ ਵੜੀਆਂ ਲਈਆਂ ਨੇ। ਸੋਇਆਬੀਨ ਦੀਆਂ ਵੜੀਆਂ ਮੈਂ ਲਈਆਂ ਨੇ, ਇਹ ਮੈਂ ਉਬਾਲਾਂਗੀ ਇਹਨਾਂ ਨੂੰ। ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਉਬਾਲ ਲਵਾਂਗੀ। ਤੇ ਅਦਰਕ ਤੇ ਲਸਣ ਦਾ ਪੇਸਟ ਪਾ ਤਾ ਮੈਂ 1 ਚਮਚਾ, ਥੋੜ੍ਹਾ ਜਿਹਾ ਨਮਕ ਵੀ ਪਾ ਦੇਵਾਂਗੀ ਮੈਂ ਵਿੱਚ ਅੱਧਾ ਚਮਚਾ। ਇਹ ਜਿਹੜਾ ਪਾਣੀ ਹੈ ਨਾ, ਇਹ ਮੈਂ ਇਹਦੇ ਚੋਂ ਪੁਣਾਂਗੀ ਨਹੀਂ, ਮੈਂ ਵੜੀਆਂ ਕੱਢਾਂਗੀ ਨਹੀਂ, ਇਹ ਸਾਰਾ ਵਿੱਚੇ ਐਡਜਸਟ ਕਰਾਂਗੀ ਮੈਂ, ਮਤਲਬ ਵਿੱਚੇ ਹੀ ਸੁਕਾਵਾਂਗੀ, ਯਾਨੀ ਕਿ ਵੜੀਆਂ ਦੇ ਵਿੱਚੇ ਹੀ ਸੁਕਾਵਾਂਗੀ ਮੈਂ। ਇਸ ਤਰ੍ਹਾਂ ਵੇਖੋ ਸੁੱਕ ਗਿਆ ਨਾ ਹੁਣ, ਕਿਉਂਕਿ ਵੜੀਆਂ ਦਾ ਆਪਣਾ ਫਲੇਵਰ ਕੋਈ ਨਹੀਂ ਹੁੰਦਾ, ਕੋਈ ਸਵਾਦ ਨਹੀਂ ਹੁੰਦਾ। ਤੇ ਇਸ ਤਰ੍ਹਾਂ ਜਿਹੜਾ ਆ ਇਹ ਲਸਣ ਤੇ ਅਦਰਕ ਦਾ ਸਵਾਦ ਵਿੱਚ ਮਤਲਬ ਬਣ ਜਾਂਦਾ ਏ। ਥੋੜ੍ਹਾ ਨਮਕ ਵੀ ਵਿੱਚ ਪੈ ਗਿਆ ਤੇ ਹੁਣ ਉਹ ਟੇਸਟੀ ਥੋੜ੍ਹੀਆਂ ਹੋ ਗਈਆਂ ਨੇ। ਤੇ ਹੁਣ ਇਹ ਠੰਡੀਆਂ ਹੋਣ ਵਾਸਤੇ ਅਸੀਂ ਰੱਖ ਦਿੱਤੀਆਂ ਨੇ। ਇਹ ਠੰਡੀਆਂ ਹੋਣ ਵਾਸਤੇ ਰੱਖ ਕੇ ਤੇ ਹੁਣ ਅਸੀਂ ਜੱਗ 'ਚ ਪਾਵਾਂਗੇ। ਮਿਕਸੀ ਦੇ ਜੱਗ ਵਿੱਚ ਮੈਂ ਪਾ ਦੂੰਗੀ ਇਹਨਾਂ ਨੂੰ। ਇਹ ਸਾਰੀਆਂ ਵੜੀਆਂ ਨੂੰ ਮੈਂ ਮਿਕਸੀ ਦੇ ਜੱਗ ਵਿੱਚ ਪਾ ਦਾਂਗੀ ਤੇ ਇਹਨਾਂ ਨੂੰ ਮੈਂ ਨਾ ਗ੍ਰਾਈਂਡ ਕਰਾਂਗੀ। ਮੈਂ ਇਹਨਾਂ ਦਾ ਨਾ ਮਿਕਸਚਰ ਬਣਾਵਾਂਗੀ ਵੜੀਆਂ ਦਾ। ਤੇ ਐਦਾਂ ਦਾ ਦੇਖੋ, ਬਿਨਾਂ ਪਾਣੀ ਦੇ ਬਣਾ ਕੇ ਲਿਆਂਦਾ, ਪਾਣੀ ਨਹੀਂ ਪਾਇਆ ਮੈਂ ਇਹਦੇ ਵਿੱਚ, ਜੱਗ 'ਚ ਪਾਣੀ ਬਿਲਕੁਲ ਨਹੀਂ ਪਾਇਆ। ਤੇ ਵੜੀਆਂ ਹੀ ਮੈਂ ਗਾਲ ਦਿੱਤੀਆਂ ਸੀ ਪਹਿਲਾਂ ਹਿਸਾਬ ਨਾਲ ਹੀ। 3 ਕੁ ਮਿੰਟ, 4 ਮਿੰਟ ਮੈਂ ਉਬਾਲੀਆਂ ਸੀ, ਜ਼ਿਆਦਾ ਨਹੀਂ ਉਬਾਲੀਆਂ। ਤੇ ਇਹ ਹੁਣ ਪੇਸਟ ਜਿਹੜਾ ਮੈਂ ਸਾਰਾ ਲਾਹ ਲਵਾਂਗੀ ਤੇ ਮਤਲਬ ਕੱਢ ਲਵਾਂਗੀ, ਸਾਫ਼ ਕਰ ਲਾਂਗੀ ਜੱਗ ਤੇ ਇਹਦੇ ਚੋਂ ਮੈਂ ਕੱਢ ਲਾਂਗੀ ਸਾਰਾ ਪੇਸਟ। ਤੇ ਬਣਦੇ ਬੜੇ ਸਵਾਦ ਆ। ਅਸੀਂ ਨਿਰੇ ਆਪਣੇ ਮਤਲਬ ਕੱਲੀਆਂ ਵੜੀਆਂ ਦੇ ਵੀ ਆਪਾਂ ਮਨਚੂਰੀਅਨ ਬਣਾ ਸਕਦੇ ਆਂ। ਤੇ ਜੇ ਵਿੱਚ ਕੋਈ ਆਪਾਂ ਚੀਜ਼ ਪਾਉਣੀ ਚਾਹੀਏ, ਜਿੱਦਾਂ ਕੋਈ ਸਬਜ਼ੀਆਂ ਹਰੀਆਂ ਪਾਉਣੀਆਂ ਚਾਹੀਏ, ਤੇ ਬਿਲਕੁਲ ਆਪਾਂ ਪਾ ਸਕਦੇ ਆਂ, ਕਿਉਂਕਿ ਟੇਸਟ ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਸਬਜ਼ੀਆਂ ਦੀ ਵਰਤੋਂ ਕਰ ਸਕਦੇ ਆਂ। ਤੇ ਬਣਦੇ ਵੀ ਬਹੁਤ ਸਵਾਦ ਜੇ। ਆਹ ਦੇਖੋ, 3 ਚਮਚੇ ਆ, 3 ਚਮਚੇ ਮੈਂ ਮੈਦਾ ਲਿਆ ਜੇ। ਇਹ ਮੈਦਾ ਮੈਂ ਪਾ ਦਿੱਤਾ ਵਿੱਚ 3 ਚਮਚੇ। ਆਹ 2 ਚਮਚੇ ਮੇਰੇ ਕੋਲ ਹੈਗਾ ਕੌਰਨ ਫਲੋਰ, ਇਹ ਪਾ ਦਿੱਤਾ ਜੇ ਮੈਂ। ਆਹ ਮੈਂ ਸ਼ਿਮਲਾ ਮਿਰਚ ਕੱਟੀ ਹੋਈ ਪਾ ਦਿੱਤੀ ਹੈ। ਮੈਂ ਸਬਜ਼ੀਆਂ ਵਿੱਚ ਪਾ ਕੇ ਬਣਾਵਾਂਗੀ ਅੱਜ। ਥੋੜ੍ਹੀ ਗਾਜਰ ਪਾ ਦਿੱਤੀ ਹੈ, ਕੱਟੀ ਹੋਈ ਗਾਜਰ ਪਾ ਦਿੱਤੀ ਥੋੜ੍ਹੀ ਜਿਹੀ। ਆਹ ਫੁੱਲ ਗੋਭੀ ਹੈ ਥੋੜ੍ਹੀ ਜਿਹੀ ਮੇਰੇ ਕੋਲ। ਮੈਂ ਨਾ ਇਹਦਾ ਟੇਸਟ ਵਧਾਉਣਾ ਹੈ ਆਪਣੇ ਮਨਚੂਰੀਅਨ ਦਾ। ਇਹ ਮੇਰੇ ਕੋਲ ਦੋ ਮਿਰਚਾਂ ਸੀਗੀਆਂ ਹਰੀਆਂ, ਇਹ ਵੀ ਕੱਟ ਕੇ ਪਾ ਦਿੱਤੀਆਂ ਨੇ ਮੈਂ।
ਹੁਣ ਮੈਂ ਮਸਾਲੇ ਪਾਉਣ ਲੱਗੀ ਆ। ਇਹ ਨਮਕ ਪਾਇਆ ਮੈਂ ਅੱਧਾ ਚਮਚਾ, ਕਿਉਂਕਿ ਨਮਕ ਧਿਆਨ 'ਚ ਰੱਖ ਕੇ ਪਾਇਓ, ਕਿਉਂਕਿ ਮੈਂ ਪਹਿਲਾਂ ਵੀ ਨਮਕ, ਤੁਹਾਨੂੰ ਪਤਾ ਪਹਿਲਾਂ ਵੀ ਪਾਇਆ ਸੀਗਾ ਜੀ। ਇਹ ਚਿੱਲੀ ਫਲੇਕਸ ਪਾਏ ਨੇ ਥੋੜ੍ਹੇ ਜਿਹੇ। ਇਹ ਹੈਗੀ ਕਾਲੀ ਮਿਰਚ ਦਾ ਪਾਊਡਰ, ਇਹ ਧਨੀਆ ਪਾਊਡਰ ਤੇ ਆਹ ਜੀਰਾ ਪਾਊਡਰ ਆ। ਤੇ ਥੋੜ੍ਹਾ ਥੋੜ੍ਹਾ ਸਮਾਨ ਪਾਇਆ ਸਾਰਾ ਹੀ ਮੈਂ, ਕਿਉਂਕਿ ਇਹ ਬਾਅਦ ਵਿੱਚ ਵੀ ਪੈਣਾ ਵਾ ਤੇ ਫਿਰ ਉਹ ਹਿਸਾਬ ਨਾਲ ਹੀ ਇਹ ਜਿਹੜਾ ਆ ਇਹ 'ਚ ਚੰਗਾ ਲੱਗਦਾ ਏ। ਆਪਾਂ ਸਾਰੇ ਦਾ ਹੁਣ ਨਾ ਇੱਕ ਘੋਲ ਜਿਹਾ ਬਣਾ ਦੇਵਾਂਗੇ, ਯਾਨੀ ਕਿ ਆਟੇ ਵਾਂਗਰ ਇਹਨੂੰ ਥੋੜ੍ਹਾ ਜਿਹਾ ਪੋਲਾ ਪੋਲਾ ਗੁੰਨ ਦੇਵਾਂਗੇ। ਬਹੁਤ ਹਾਰਡ ਨਹੀਂ ਗੁੰਨਣਾ, ਜਿੱਦਾਂ ਆਪਾਂ ਆਟਾ ਗੁੰਨਦੇ ਮੁੱਠੀਆਂ ਦੇ ਦੇ ਕੇ, ਆਪਾਂ ਇਸ ਤਰ੍ਹਾਂ ਨਹੀਂ ਗੁੰਨਾਂਗੇ ਇਹਨੂੰ। ਇਹਨੂੰ ਪੋਲਾ ਪੋਲਾ ਗੁੰਨਣਾ ਬਸ ਮਾੜਾ ਮਾੜਾ, ਜਿਹੜੇ ਨਾ ਇਹਦੇ ਗੋਲੇ ਜਿਹੇ ਬਣ ਜਾਣ, ਬੋਲ ਬਣ ਜਾਣ ਬਸ। ਜੇ ਆਪਾਂ ਇਹਨੂੰ ਬਹੁਤ ਦੱਬ ਦੱਬ ਦੇ ਕੇ ਗੁੰਨਾਂਗੇ ਤੇ ਫਿਰ ਇਹ ਜਿਹੜੇ ਬਾਹਰੋਂ ਤੇ ਸੜ ਜਾਣਗੇ, ਬਣ ਜਾਣਗੇ ਜਿਹੋ ਜਿਹੇ ਬਣਨਗੇ ਤੇ ਪਰ ਅੰਦਰੋਂ ਜ਼ਰੂਰ ਕੱਚੇ ਰਹਿ ਜਾਣਗੇ। ਤੇ ਇਹ ਆਪਾਂ ਕਹਿੰਦੇ ਕਿ ਆਪਾਂ ਨਾ ਇਹਨਾਂ ਨੂੰ ਪੋਲੇ ਪੋਲਾ ਹੀ ਬਸ, ਆਹ ਦੇਖੋ ਮੈਂ ਪੋਲਾ ਪੋਲਾ ਰੱਖਿਆ, ਵਿੱਚੇ ਸਬਜ਼ੀਆਂ ਲੱਭਣ ਡਈਆਂ ਨੇ। ਇਸੇ ਤਰ੍ਹਾਂ ਹੀ ਆਪਾਂ ਬੋਲ ਜਿਹੜੇ ਆ ਬਣਾ ਲਵਾਂਗੇ। ਹਾਂ, ਇਸ ਤਰ੍ਹਾਂ ਬੋਲ ਨਿੱਕੇ ਨਿੱਕੇ ਬਣਾ ਕੇ ਤੇ ਆਪਾਂ ਰੱਖ ਲਾਂਗੇ। ਜਿੱਡਾ ਆਮਲੇ ਹੁੰਦੇ ਆ, ਆਮਲੇ ਦਾ ਸਾਈਜ਼, ਔਲੇ ਦਾ, ਮੋਟਾ ਔਲਾ ਜਿਹੜਾ ਹੁੰਦਾ, ਓਡੇ ਓਡੇ ਬੋਲ ਬਣਾਵਾਂਗੇ ਅਸੀਂ। ਉਸ ਤੋਂ ਮੋਟੇ ਨਹੀਂ ਬਣਾਵਾਂਗੇ, ਕਿਉਂਕਿ ਫੁੱਲ ਕੇ ਫਿਰ ਆਪਣੇ ਆਪ ਹੀ ਇਹਨੇ ਐਟੋਮੈਟਿਕ ਹੀ ਥੋੜ੍ਹੇ ਥੋੜ੍ਹੇ ਭਾਰੇ ਹੋ ਜਾਣਾ ਉਹਨਾਂ ਨੇ। ਛੋਟੇ ਛੋਟੇ ਬੋਲ ਬਣਾਵਾਂਗੇ। ਤੇ ਰੈਸਪੀ ਬਹੁਤ ਸੋਹਣੀ ਆ ਤੇ ਹੈ ਬਹੁਤ ਵਧੀਆ ਏ। ਇਹ ਹੁਣ ਸਾਰੇ ਹੀ ਜਿਹੜੇ ਬੋਲ ਆ, ਇਹ ਤਿਆਰ ਹੋ ਗਏ ਆ। ਤੇ ਹੁਣ ਇਹਨਾਂ ਨੂੰ ਆਪਾਂ ਤਲਣ ਵਾਲੇ ਪਾਸੇ ਜਾਂਦੇ ਆ, ਤਲਦੇ ਆ ਹੁਣ ਇਹਨਾਂ ਨੂੰ ਅਸੀਂ। ਤੇਲ ਗਰਮ ਹੋ ਗਿਆ ਏ, ਮੈਂ ਦੇਖ ਲਿਆ ਸੀ। ਤੇ ਆਹ ਦੇਖੋ, ਆਪਾਂ ਨਾ ਸਾਰੇ ਬੋਲ ਜਿਹੜੇ ਆ ਇਹਦੇ ਵਿੱਚ ਰੱਖ ਦੇਵਾਂਗੇ। ਜੇ ਤੇ ਫਰਾਈ ਪੈਨ ਇਦਾਂ ਦਾ ਖੁੱਲ੍ਹੇ, ਮਤਲਬ ਮੂੰਹ ਵਾਲਾ, ਤੇ ਉਹਦੇ ਵਿੱਚ ਆਪਾਂ ਸਾਰੇ ਇਦਾਂ ਰੱਖ ਸਕਦੇ ਆ। ਤੇ ਜੇ ਛੋਟਾ ਕੜਾਹੀ ਕੜੂਹੀ ਆ ਤੇ ਫਿਰ ਆਪਾਂ ਅਲੱਗ-ਅਲੱਗ ਥੋੜ੍ਹੇ ਥੋੜ੍ਹੇ ਕਰਕੇ ਪਾ ਸਕਦੇ ਆ। ਜ਼ਿਆਦਾ ਇੱਕ ਵਾਰੀ ਨਹੀਂ ਪਾਉਣੇ ਹੈਗੇ, ਕਿਉਂਕਿ ਇੱਕ ਦੂਜੇ ਦੇ ਨਾਲ ਜੁੜ ਜਾਂਦੇ ਆ, ਫਿਰ ਠੀਕ ਨਹੀਂ ਬਣਦੇ। ਅਲੱਗ-ਅਲੱਗ ਹੀ ਬਣਨ ਤੇ ਵਧੀਆ ਹੈ। ਹੁਣ ਇੱਕ ਪਾਸਾ ਇਹਨਾਂ ਦਾ ਥੋੜ੍ਹਾ ਵਧੀਆ ਸੇਕ ਲੱਗੂਗਾ ਤੇ ਫੇਰ ਆਪਾਂ ਦੂਜਾ ਪਾਸਾ ਕਰਾਂਗੇ ਜੀ ਇਹਨਾਂ ਦਾ ਤਲ ਕੇ। ਤੇਲ ਦਾ ਪਹਿਲਾਂ ਟੈਂਪਰੇਚਰ ਬਹੁਤ ਤੇਜ਼ ਸੀਗਾ ਤੇ ਹੁਣ ਥੋੜ੍ਹਾ ਜਿਹਾ ਅਸੀਂ ਗੈਸ ਘੱਟ ਕੀਤਾ ਥੱਲੇ, ਤੇ ਹੁਣ ਆਪਣੇ ਆਪ ਹੀ ਇਹ ਬਣ ਜਾਣੇ ਨੇ ਬੜੇ ਵਧੀਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਲਟ ਦੇਵਾਂਗੇ। ਇੱਕ ਪਾਸਾ ਲਾਲ ਹੋ ਗਿਆ, ਦੂਜੇ ਪਾਸੇ ਆਪਣੇ ਆਪ ਹੀ ਇਹ ਹੋ ਜਾਣੇ ਨੇ।
ਆਹ ਦੇਖੋ ਕਿੰਨੇ ਵਧੀਆ ਇਹ ਤਿਆਰ ਹੋਣ ਡਏ ਨੇ। ਮਨਚੂਰੀਅਨ ਬਣਦੇ ਬਹੁਤ ਸਵਾਦ ਆ। ਆਪਾਂ ਕੱਲੀਆਂ ਵੜੀਆਂ ਦੇ ਵੀ ਬਣਾ ਸਕਦੇ ਹਾਂ, ਜੇ ਨਾ ਸਬਜ਼ੀਆਂ ਕੋਈ ਪਾਉਣੀਆਂ ਚਾਹੀਏ ਤੇ ਆਪਾਂ ਨਹੀਂ ਪਾ ਸਕਦੇ। ਪਰ ਇੱਕ ਗੱਲ ਆ ਕਿ ਜੇ ਸਬਜ਼ੀਆਂ ਦਾ ਟੇਸਟ ਜਿਹੜਾ ਥੋੜ੍ਹਾ ਜਿਹਾ ਬਹੁਤ ਹੀ ਵਧੀਆ ਲੱਗਦਾ, ਇਹਦੇ ਵਿੱਚ ਪਾਈਆਂ ਹੋਣ ਸਬਜ਼ੀਆਂ ਤੇ ਬਹੁਤ ਹੀ ਵਧੀਆ ਲੱਗਦੀਆਂ ਨੇ। ਤੇ ਦੇਖਿਓ ਹੁਣ ਕਿੰਨੀ ਵਧੀਆ ਇਹ ਨਾ ਮਨਚੂਰੀਅਨ ਕਿੰਨੇ ਵਧੀਆ ਤਿਆਰ ਹੋਣੇ ਆ। ਇਹ ਦੇਖੋ ਆਪਣੇ ਆਪ ਹੀ ਤਿਆਰ ਹੋ ਚੱਲੇ, ਵਧੀਆ ਡਏ ਨੇ ਮਤਲਬ ਤਲੇ ਜਾਣ, ਬਹੁਤ ਵਧੀਆ ਤਲੇ ਜਾਣ ਡਏ ਆ ਇਹ। ਗੈਸ ਵੀ ਮੈਂ ਹਿਸਾਬ ਦਾ ਕਰਤਾ ਨਾ, ਥੋੜ੍ਹਾ ਜਿਹਾ ਘੱਟ ਕਰ ਦਿੱਤਾ ਤੇ ਹੁਣ ਸੜਨ ਦਾ ਡਰ ਨਹੀਂ ਰਿਹਾ। ਬਹੁਤ ਹੀ ਵਧੀਆ ਚੀਜ਼ ਹੈ। ਇਹ ਹੁਣ ਨਾ ਬਣ ਗਏ ਨੇ, ਇਹਨਾਂ ਨੂੰ ਦੋ ਦੋ ਕਰਕੇ ਆਪਾਂ ਬਾਹਰ ਕੱਢ ਲਵਾਂਗੇ। ਤੇਲ ਚੋਂ ਬਾਹਰ ਕੱਢਾਂਗੇ ਇਹਨਾਂ ਨੂੰ, ਦੋ ਦੋ ਪੀਸ ਕਰਕੇ ਤੇ ਬਾਹਰ ਕੱਢ ਲੈਂਦੇ ਆ। ਫਿਰ ਤੁਹਾਨੂੰ ਬਾਹਰ ਕੱਢ ਕੇ ਵਿਖਾਉਣੀ ਆ ਕਿੰਨੇ ਕ੍ਰਿਸਪੀ ਬਣੇ ਆ ਇਹ ਤੇ ਅੰਦਰੋਂ ਕਿੰਨੇ ਪੋਲੇ ਬਣੇ ਆ, ਵਧੀਆ ਬਣੇ ਨੇ ਤੇ ਬਿਲਕੁਲ ਵੀ ਕੱਚੇ ਨਹੀਂ ਆ ਅੰਦਰੋਂ, ਬਹੁਤ ਹੀ ਵਧੀਆ ਤਰ੍ਹਾਂ ਪੱਕ ਗਏ ਨੇ ਇਹ। ਇਹ ਸਾਰੇ ਅਸੀਂ ਇਦਾਂ ਹੀ ਕੱਢ ਲੈਣੇ ਬਸ। ਆਹ ਦੇਖੋ, ਬਹੁਤ ਸੋਹਣੀ ਆਵਾਜ਼ ਆ ਰਹੀ ਹੈ। ਆਹ ਦੇਖੋ ਕਿੰਨੇ ਵਧੀਆ, ਕਿੰਨੇ ਵਧੀਆ ਕ੍ਰਿਸਪੀ ਬਣੇ ਪੂਰੇ। ਇਹ ਤਾਂ ਗਰਮ ਹੀ ਬੜੇ ਆ। ਇਹ ਆਹ ਦੇਖੋ, ਆਹ ਦੇਖੋ, ਜਾਲੀ ਹੈ ਨਾ ਵਿੱਚ, ਆਹ ਦੇਖੋ ਕਿੱਦਾਂ ਪੋਲਾ ਉਸੇ ਵੇਲੇ ਹੀ ਸਬਜ਼ੀ ਦਾ ਪੀਸ ਦਿਖਿਆ। ਇਹ ਹੁੰਦੀ ਹੈ ਕਿ ਮਤਲਬ ਜਿੱਦਾਂ ਤੇਲ ਦਾ ਟੈਂਪਰੇਚਰ ਵੇਖ ਕੇ ਤੇ ਫੇਰ ਹੀ ਇਹ ਚੀਜ਼ਾਂ ਬਣਦੀਆਂ, ਬਹੁਤ ਹੀ ਵਧੀਆ ਬਣ ਜਾਂਦੀਆਂ ਨੇ। ਹੁਣ ਇੱਕ ਕੜਛੀ ਤੇਲ ਦੀ ਪਾਈ ਹੈ, ਇੱਕ ਕੜਛੀ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਪਾਇਆ ਤੇਲ। ਹੁਣ ਆਪਾਂ ਇਹਦੇ 'ਚ ਕੱਟਿਆ ਹੋਇਆ ਲਸਣ ਪਾ ਦੇਵਾਂਗੇ ਜੀ। ਹੁਣ ਮਨਚੂਰੀਅਨ ਬਣਾਉਣ ਲੱਗੇ ਆਂ। ਤੇ ਆਹ ਦੇਖੋ, ਆਪਾਂ ਲਸਣ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਪਹਿਲਾਂ, ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਬਹੁਤ ਜ਼ਿਆਦਾ ਲਾਲ ਨਹੀਂ ਕਰਾਂਗੇ ਅਸੀਂ ਇਹਨੂੰ। ਲਸਣ ਦਾ ਨਾ ਟੇਸਟ ਬੜਾ ਵਧੀਆ ਲੱਗਦਾ ਇਹਦੇ ਵਿੱਚ। ਇਹ ਆਪਾਂ ਜੀਰਾ ਪਾ ਦਾਂਗੇ ਥੋੜ੍ਹਾ ਜਿਹਾ। ਜੀਰਾ ਵੀ ਬਹੁਤ ਚੰਗਾ ਹੁੰਦਾ ਏ, ਪੇਟ ਵਾਸਤੇ ਵੀ ਬਹੁਤ ਚੰਗਾ ਹੁੰਦਾ ਏ, ਤਾਂ ਕਰਕੇ ਇਹਦੇ 'ਚ ਸਬਜ਼ੀ 'ਚ ਵੀ ਪਾਉਣਾ ਚਾਹੀਦਾ ਏ, ਮਤਲਬ ਸਬਜ਼ੀ ਸਮਝ ਲਓ ਜਾਂ ਖਾਣ ਵਾਸਤੇ ਉੱਦਾਂ, ਤੇ ਇਹ ਜ਼ਰੂਰ ਪਾਉਣਾ ਚਾਹੀਦਾ ਏ। ਅਦਰਕ ਤੇ ਲਸਣ ਦਾ ਪੇਸਟ ਪਾ ਦਿੱਤਾ ਮੈਂ ਥੋੜ੍ਹਾ ਜਿਹਾ ਜੀ।
ਇਹ ਹਰ ਚੀਜ਼ ਨੇ ਟੇਸਟ ਬਹੁਤ ਵਧਾ ਦੇਣਾ। ਇਹ ਆਪਾਂ ਕੱਟੇ ਹੋਏ ਪਿਆਜ਼ ਜਿਹੜੇ ਸੀ ਸਾਡੇ ਕੋਲ, ਅਸੀਂ ਉਹ ਪਾ ਤੇ ਵਿੱਚ। ਹੁਣ ਥੋੜ੍ਹਾ ਜਿਹਾ ਹੀ ਸੇਕ ਲਵਾਵਾਂਗੇ, ਜ਼ਿਆਦਾ ਨਹੀਂ ਲਵਾਵਾਂਗੇ, ਤੇ ਆਪਾਂ ਬਾਕੀ ਦੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਵਿੱਚ ਪਾ ਦੇਵਾਂਗੇ। ਬਹੁਤ ਜ਼ਿਆਦਾ ਨਹੀਂ ਭੁੰਨਣੇ ਪਿਆਜ਼ ਅਸੀਂ। ਹੁਣ ਅਸੀਂ ਗਾਜਰ ਕੱਟੀ ਹੋਈ ਆ, ਉਹ ਪਾ ਲਾਂਗੇ ਪਹਿਲਾਂ। ਉਹਨੂੰ ਥੋੜ੍ਹਾ ਜਿਹਾ, ਮਾੜਾ ਜਿਹਾ ਸੇਕ ਪਹਿਲਾਂ ਲਵਾ ਦੇਵਾਂਗੇ। ਬਾਜ਼ਾਰ ਵਰਗੇ ਬਣਦੇ ਆ ਪੂਰੇ, ਜਿਹੜੇ ਮਨਚੂਰੀਅਨ ਬਣਦੇ ਆ, ਬਾਜ਼ਾਰ ਵਰਗੇ ਬਣਦੇ, ਜਿੱਦਾਂ ਆਪਾਂ ਬਾਜ਼ਾਰਾਂ ਚੋਂ ਮੰਗਾਉਂਦੇ ਆ ਨਾ, ਇਸ ਤਰ੍ਹਾਂ ਦੇ ਬਣਨੇ ਆ ਇਹ। ਆਹ ਸਬਜ਼ੀਆਂ ਵੀ ਪਾ ਤੀਆਂ ਵਿੱਚ ਦੂਸਰੀਆਂ ਤੁਸੀਂ ਦੇਖੀਆਂ ਸੀ, ਸ਼ਿਮਲਾ ਮਿਰਚ ਕੱਟੀ ਹੋਈ ਸੀ ਤੇ ਫੁੱਲ ਗੋਭੀ ਥੋੜ੍ਹੀ ਜਿਹੀ, ਉਹ ਵੀ ਪਾ ਤੀ ਏ। ਸਬਜ਼ੀਆਂ ਤੁਸੀਂ ਹੋਰ ਵੀ ਜਿਹੜੀਆਂ ਮਰਜ਼ੀ ਤੁਹਾਡੇ ਕੋਲ ਹੁੰਦੀਆਂ, ਮੌਜੂਦ ਹੁੰਦੀਆਂ ਉਸ ਟਾਈਮ, ਉਹ ਪਾ ਸਕਦੇ ਹੋ। ਫਰਾਸਬੀਨ ਦੀਆਂ ਫਲੀਆਂ ਪਾ ਸਕਦੇ ਹੋ, ਮਸ਼ਰੂਮ ਵੀ ਪਾ ਸਕਦੇ ਹੋ ਕੱਟ ਕੇ ਨਿੱਕੀ ਨਿੱਕੀ, ਕੁਛ ਵੀ ਪਾ ਸਕਦੇ ਹੋ ਤੁਸੀਂ, ਪਰ ਜਿੰਨੀਆਂ ਸਬਜ਼ੀਆਂ ਕੋਲ ਹੁੰਦੀਆਂ ਵਾ, ਉਹਨਾਂ ਨਾਲ ਵੀ ਬਣ ਜਾਂਦੀ ਹੈ ਚੀਜ਼ ਬਹੁਤ ਵਧੀਆ। ਆਪਾਂ ਥੋੜ੍ਹਾ ਢੱਕ ਲਿਆ ਸੀ ਇਹਨੂੰ ਕਿ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣ, ਮਤਲਬ ਨਰਮ ਹੋ ਜਾਣ। ਇਹ ਜੀ ਕਾਲੀ ਮਿਰਚ ਦਾ ਪਾਊਡਰ ਪਾਇਆ ਮੈਂ, ਇਹ ਮੈਂ ਨਮਕ ਪਾਇਆ ਚਿੱਟਾ ਥੋੜ੍ਹਾ ਥੋੜ੍ਹਾ, ਇਹ ਮੈਂ ਧਨੀਆ ਪਾਊਡਰ ਪਾਇਆ ਜੇ, ਇਹ ਮੈਂ ਜੀਰਾ ਪਾਊਡਰ ਪਾਇਆ ਹੈ। ਮੈਂ ਜਿਹੜੇ ਘਰ ਮਸਾਲੇ ਰੱਖੇ ਹੋਏ, ਉਹੀ ਮਸਾਲੇ ਪਾਣ ਡਈ ਆ ਮੈਂ, ਉਹੀ ਤੁਹਾਨੂੰ ਵਿਖਾਣ ਡਈ ਆ। ਕੋਈ ਬਾਜ਼ਾਰ ਦਾ ਦੂਸਰਾ ਮਸਾਲਾ ਡੱਬੀ ਵਾਲਾ ਨਹੀਂ ਪਾਇਆ, ਕਿਉਂਕਿ ਇਹ ਉੱਦਾਂ ਹੀ ਬਣ ਜਾਂਦੇ ਬਹੁਤ ਵਧੀਆ। ਇਹ ਹੁਣ ਦੇਗੀ ਮਿਰਚ ਪਾਣ ਲੱਗੀ ਜੀ ਅੱਧਾ ਚਮਚਾ ਮੈਂ। ਇਹ ਮੈਂ ਨਾ ਟਮਾਟੋ ਕੈਚਅਪ ਪਾਇਆ ਵਾ, ਬਾਜ਼ਾਰ ਦਾ ਜਿਹੜਾ ਹੁੰਦਾ ਨਾ ਟਮਾਟੋ ਕੈਚਅਪ, ਚਟਣੀ ਹੁੰਦੀ ਬਾਜ਼ਾਰ ਦੀ ਸਬਜ਼ੀਆਂ 'ਚ ਪਾਉਣ ਵਾਸਤੇ, ਉਹ ਆ ਟਮਾਟਰਾਂ ਦੀ। ਆਹ ਟਮਾਟੋ ਸੌਸ ਆ। 1.5 ਕੁ ਚਮਚਾ ਇਹ ਸੀਗਾ, 1 ਚਮਚਾ ਉਹ ਸੀ। ਆਹ ਸੋਇਆ ਸੌਸ ਪਾ ਤਾ ਜੀ 1.5 ਚਮਚਾ ਮੈਂ। ਆਹ ਇੱਕ ਚਟਨੀ ਆਉਂਦੀ ਆ ਬਾਜ਼ਾਰੋਂ, ਇਹ ਲਸਣ ਦੀ ਬਣੀ ਹੈ, ਇਹ ਵੀ ਬਹੁਤ ਸਵਾਦ ਹੈ। ਇਹ ਚਟਨੀ ਥੋੜ੍ਹੀ ਜਿਹੀ ਆਪਾਂ ਜ਼ਰੂਰ ਪਾਵਾਂਗੇ, ਕਿਉਂਕਿ ਇਹਦਾ ਟੇਸਟ ਬੜਾ ਵਧਾ ਦਿੰਦੀ ਹੈ ਇਹ। ਥੋੜ੍ਹੀ ਜਿਹੀ ਪਾਈ, ਅੱਧਾ ਚਮਚਾ ਤੁਹਾਡੇ ਸਾਹਮਣੇ। ਇਹ ਟੇਸਟ ਬੜਾ ਇਹਨੂੰ ਦਿੰਦੀ ਹੈ, ਇਹ ਮਨਚੂਰੀਅਨ ਨੂੰ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਨਾ ਪਾਣੀ ਪਾਵਾਂਗੇ ਪਹਿਲਾਂ।
ਦੇਖੋ, ਕਲਰ ਹੋ ਗਿਆ ਨਾ ਇਹਦਾ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਸੀਂ। ਹੁਣ ਥੋੜ੍ਹਾ ਜਿਹਾ ਨਾ ਅਸੀਂ ਐਰਾਰੋਟ ਲੈ ਲਿਆ ਵਾ, ਤੇ ਐਰਾਰੋਟ ਅਸੀਂ ਜਿਹੜਾ ਆ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਘੋਲ ਲਵਾਂਗੇ, ਪੂਰੀ ਤਰ੍ਹਾਂ ਘੋਲ ਦਾਂਗੇ ਇਹਨੂੰ। ਐਰਾਰੋਟ ਨੂੰ ਪੂਰੀ ਤਰ੍ਹਾਂ ਘੋਲ ਦੇਵਾਂਗੇ, ਕਿਉਂਕਿ ਇਹਦੀਆਂ ਢੇਲੀਆਂ ਨਹੀਂ ਵਿੱਚ ਰਹਿਣੀਆਂ ਚਾਹੀਦੀਆਂ। ਇਹ ਢੇਲੀਆਂ ਬੜੀ ਛੇਤੀ ਬਣਦੀਆਂ ਇਹਦੀਆਂ, ਇੱਕ ਵੀ ਢੇਲੀ ਨਹੀਂ ਰਹਿਣੀ ਚਾਹੀਦੀ ਇਹਦੇ 'ਚ। ਪੂਰਾ ਘੋਲ ਇਹਨੂੰ ਜਿਹੜਾ ਆ ਵਧੀਆ ਬਣਾਵਾਂਗੇ ਇਹਦਾ। ਤੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹ ਗ੍ਰੇਵੀ ਦੇ ਵਿੱਚ ਪਾ ਦੇਵਾਂਗੇ। ਹੁਣ ਇਹ ਮਨਚੂਰੀਅਨ ਦੀ ਗ੍ਰੇਵੀ ਤਿਆਰ ਹੋ ਜਾਏਗੀ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਆਹ ਦੇਖੋ, ਬਹੁਤ ਹੀ ਸੋਹਣੀ ਗ੍ਰੇਵੀ ਤਿਆਰ ਹੋ ਰਹੀ ਹੈ ਜੀ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ ਜ਼ਰੂਰ। ਇਹ ਹੁਣ ਮਨਚੂਰੀਅਨ ਮੈਂ ਪਾ ਤੇ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾਵਾਂਗੀ, ਥੋੜ੍ਹਾ ਜਿਹਾ ਸੇਕ ਲਵਾਵਾਂਗੀ ਤੇ ਇਹ ਬਿਲਕੁਲ ਤਿਆਰ ਹੋ ਜਾਣਗੇ। ਬਹੁਤ ਹੀ ਟੇਸਟੀ ਬਣੇ ਨੇ ਤੇ ਬਹੁਤ ਹੀ ਵਧੀਆ ਬਣੇ ਨੇ ਇਹ। ਬਹੁਤ ਹੀ ਵਧੀਆ ਚੀਜ਼ ਬਣੀ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਨਾ ਉਹ ਚੀਨੀ ਦਾ ਪਾਵਾਂਗੇ। ਪਹਿਲਾਂ ਇਹਨਾਂ ਨੂੰ ਇਦਾਂ ਹਿਲਾ ਦਾਂਗੇ ਥੋੜ੍ਹਾ ਜਿਹਾ, ਫਿਰ ਆਪਾਂ ਥੋੜ੍ਹੀ ਜਿਹੀ ਚੀਨੀ ਜ਼ਰੂਰ ਪਾਵਾਂਗੇ, ਕਿਉਂਕਿ ਇਹਦਾ ਨਾ ਬੈਲੈਂਸ ਜਿਹੜਾ ਬਰਾਬਰ ਕਰਨ ਵਾਸਤੇ। ਖੱਟੇ ਮਿੱਠੇ ਜਿਹੇ ਬੜੇ ਟੇਸਟੀ ਜਿਹੇ ਲੱਗਦੇ ਆ। ਇਹ ਬਣ ਗਏ ਨੇ, ਤਿਆਰ ਹੋ ਗਏ ਨੇ। ਆਹ ਦੇਖੋ, ਥੋੜ੍ਹੀ ਜਿਹੀ ਚੀਨੀ ਪਾ ਤੀ ਆ ਤੇ ਇਹ ਆਪਣੇ ਆਪ ਹੀ ਜਿਹੜੀ ਹੈ ਚੀਨੀ ਖੁਰ ਜਾਏਗੀ ਵਿੱਚ ਤੇ ਬਹੁਤ ਹੀ ਵਧੀਆ ਇਹ ਜਿਹੜੇ ਮਨਚੂਰੀਅਨ ਨੇ ਬੜੇ ਵਧੀਆ ਤਿਆਰ ਹੋਏ ਨੇ ਇਹ। ਇਸ ਰੈਸਪੀ ਨੂੰ ਵੀ ਕਿਤੇ ਮੌਕਾ ਦਿਓ, ਤੁਸੀਂ ਵੀ ਇਦਾਂ ਬਣਾ ਕੇ ਖਾਇਓ। ਇਹ ਬਹੁਤ ਹੀ ਵਧੀਆ ਰੈਸਪੀ ਆ। ਬਹੁਤ ਬਾਜ਼ਾਰੋਂ ਕਿੰਨੇ ਮਹਿੰਗੇ ਮੰਗਾਉਣੇ ਪੈਂਦੇ ਆ ਤੇ ਵੇਖ ਲਓ ਸਸਤੇ 'ਚ ਹੀ ਘਰ ਕੰਮ ਬਣ ਜਾਂਦਾ ਬਹੁਤ ਵਧੀਆ। ਤੇ ਆਹ ਦੇਖੋ, ਭਾਵੇਂ ਇਕੱਲੇ ਖਾਓ, ਭਾਵੇਂ ਚੌਲਾਂ ਨਾਲ ਖਾ ਲਓ, ਭਾਵੇਂ ਰੋਟੀਆਂ ਨਾਲ ਵੀ ਖਾ ਲਓ, ਕਿੰਨੀ ਵਧੀਆ ਚੀਜ਼ ਬਣੀ। ਦੇਖੋ, ਲਿਕਵਿਡ ਕਿੰਨੀ ਸੋਹਣੀ ਬਣੀ ਚੀਜ਼।
RIAR FOOD channel ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਸਾਰੇ ਆਪਾਂ ਇਹਦੇ 'ਚ ਕੱਢ ਲਵਾਂਗੇ ਹੁਣ ਤੇ ਬਹੁਤ ਹੀ ਵਧੀਆ ਹੈ। ਤੇ ਇਸ ਤਰ੍ਹਾਂ ਕਰਕੇ ਤੇ ਬਣਾਉਣੇ ਚਾਹੀਦੇ ਆ, ਘਰ ਵਿੱਚ ਚੀਜ਼ ਤਿਆਰ ਹੋ ਜੇ ਤੇ ਬਹੁਤ ਵਧੀਆ ਚੀਜ਼ ਬਣਦੀ ਹੈ ਜੀ। ਸੋਇਆਬੀਨ ਦੇ ਮਨਚੂਰੀਅਨ। ਹਾਂ, ਦੇਖੋ ਕਿੰਨੇ ਪਿਆਰੇ ਬਣੇ ਨੇ, ਬਹੁਤ ਹੀ ਬਹੁਤ ਹੀ ਵਧੀਆ ਬਣੀ ਹੈ ਚੀਜ਼। ਆਹ ਦੇਖੋ, ਕਿਉਂ ਨਹੀਂ ਮਨ ਖੁਸ਼ ਹੋਏਗਾ ਖਾਣ ਵਾਲਿਆਂ ਦਾ। ਆਹ ਦੇਖੋ, ਵੈਰੀ ਗੁੱਡ। ਦੇਖੋ, ਆਹ ਦੇਖੋ ਕਿੰਨੀ ਸੋਹਣੀ ਗ੍ਰੇਵੀ ਬਣੀ ਆ, ਨਾ ਪਤਲੀ ਬਣੀ ਹੈ, ਨਾ ਬਹੁਤ ਸੰਘਣੇ ਬਣੇ ਆ, ਕਿੰਨੇ ਵਧੀਆ ਬਣੇ ਆ। RIAR FOOD channel ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.